Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਤੁਹਾਨੂੰ ਦਿਖਾ ਲਿਆ ਕਿ ਥੋੜੀ ਜਿਹੀ ਵਰਸ਼ਾ ਦੇ ਨਾਲ ਹੀ ਜਿਹੜਾ ਕੋਠੀ ਰੋਡ ਤੇ ਕਿਵੇਂ ਪਾਣੀ ਖੜ ਗਿਆ। ਇਹ ਜਿਹੜੀ ਅੱਜ ਦੀ ਮੁਸ਼ਕਲ ਨਹੀਂ, ਬੜੀਆਂ ਕਈ ਸਾਲਾਂ ਤੋਂ, ਪਿਛਲੇ ਕਈ ਸਾਲਾਂ ਤੋਂ, ਜਦੋਂ ਤੋਂ ਅਸੀਂ ਦੇਖਦੇ ਆਏ ਹਾਂ। ਸੋ ਇਹਦੇ ਲਈ ਲੋਕਾਂ ਦੀ ਮੰਗ ਆ, ਕਿਉਂਕਿ ਇਸ ਰੋਡ ਦੇ ਉੱਤੇ ਜਿਹੜੇ ਦੁਕਾਨਦਾਰ ਹੈ, ਉਹਨਾਂ ਦੀ ਦੁਕਾਨਦਾਰੀ ਵੀ ਮੀਂਹ ਦੇ ਕਾਰਨ ਪ੍ਰਭਾਵਿਤ ਹੋ ਜਾਂਦੀ ਹੈ। ਸੋ ਸਾਰਿਆਂ ਦੀ ਮੰਗ ਹੈ ਕਿ ਜਿਹੜਾ ਨਗਰ ਕੌਂਸਲ ਨਵਾਂਸ਼ਹਿਰ ਇਸ ਸਮੱਸਿਆ ਦੇ ਵੱਲ ਧਿਆਨ ਦੇਵੇ। ਸੋ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਵਾਸਦੇਵ ਪਰਦੇਸੀ, Nawanshahr Sargarmiyan YouTube channel.
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਗੜ੍ਹਸ਼ੰਕਰ ਰੋਡ ਤੇ ਗੁਰਦੁਆਰਾ ਟਾਹਲੀ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਅਤੇ ਰਿੱਧੀਆਂ ਸਿੱਧੀਆਂ ਦੇ ਦਾਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਦਾਸੀਨ ਜੀ ਦਾ 531ਵਾਂ ਪ੍ਰਕਾਸ਼ ਉਤਸਵ, ਜਿਹੜਾ ਮਿਤੀ 1 ਸਤੰਬਰ ਦਿਨ ਸੋਮਵਾਰ ਨੂੰ ਤਪ ਸਥਾਨ ਮੰਦਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਗੁਰਦੁਆਰਾ ਟਾਹਲੀ ਸਾਹਿਬ ਗੜ੍ਹਸ਼ੰਕਰ ਰੋਡ ਨਵਾਂਸ਼ਹਿਰ ਵਿਖੇ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸੋ ਇਸ ਮੌਕੇ 1 ਸਤੰਬਰ ਨੂੰ ਭਾਈ ਸੁਖਦੇਵ ਸਿੰਘ ਜੀ, ਭਾਈ ਸਤਨਾਮ ਸਿੰਘ ਜੀ, ਭਾਈ ਪਰਵਿੰਦਰ ਸਿੰਘ ਜੀ, ਭਾਈ ਸਰਬਜੀਤ ਸਿੰਘ ਜੀ ਅਤੇ ਭਾਈ ਗੁਰਦੇਵ ਸਿੰਘ ਜੀ ਕੋਹਾੜਕਾ ਵਾਲੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕਰਨਗੇ। 26 8/25 ਦਿਨ ਮੰਗਲਵਾਰ ਨੂੰ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੀ ਲੜੀ ਸਵੇਰੇ 11 ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਮਿਤੀ 28/8/25 ਨੂੰ ਸਵੇਰੇ 8 ਵਜੇ ਪੈਣਗੇ। ਸੋ ਇਸੇ ਤਰ੍ਹਾਂ ਦੂਸਰੀ ਲੜੀ ਸਵੇਰੇ 11 ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਮਿਤੀ 30/8/25 ਨੂੰ ਪੈਣਗੇ ਅਤੇ ਤੀਸਰੀ ਲੜੀ ਮਿਤੀ 30/8/2025 ਨੂੰ ਸਵੇਰੇ 11 ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ 1 ਸਤੰਬਰ ਨੂੰ ਸਵੇਰੇ 9 ਵਜੇ ਪੈਣਗੇ। ਇਸ ਦੇ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ। ਸੋ ਇਸ ਸੰਬੰਧ ਵਿੱਚ 23 ਅਗਸਤ ਤੋਂ 29 ਅਗਸਤ ਤੱਕ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾ ਰਹੀਆਂ ਨੇ। ਸੋ ਇਸ ਸੰਬੰਧ ਦੇ ਵਿੱਚ ਨਗਰ ਕੀਰਤਨ ਜਿਹੜਾ 30 ਅਗਸਤ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਟਾਹਲੀ ਸਾਹਿਬ ਤੋਂ ਆਰੰਭ ਹੋਵੇਗਾ ਅਤੇ 1 ਸਤੰਬਰ ਨੂੰ ਜੋ ਕਿ 531ਵਾਂ ਪ੍ਰਕਾਸ਼ ਉਤਸਵ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਹੈ, ਇਸ ਮੌਕੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਜਾਵੇਗਾ ਅਤੇ 4 ਸਤੰਬਰ ਨੂੰ ਸਾਧੂ ਭੰਡਾਰਾ 4 ਸਤੰਬਰ ਦਿਨ ਵੀਰਵਾਰ ਨੂੰ ਹੋਵੇਗਾ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਭਾਈ, ਤੁਸੀਂ ਜਲਦੀ ਫੋਟੋ ਕਰਿਆ ਕਰੋ ਨਾ, ਤੁਸੀਂ ਇੰਨੀ ਦੇਰ ਕਰਦੇ ਹੋ।
ਕੋਈ ਗੱਲ ਨਹੀਂ।
ਇਹ ਆਪਾਂ ਸਾਰਿਆਂ ਨੂੰ
ਥੋੜ੍ਹੀਆਂ ਜ਼ੋਰ ਨਾਲ ਲਾ ਲਿਓ ਜੀ। ਅੱਜ ਦੇ ਫੰਕਸ਼ਨ ਦੇ ਮੇਨ ਕਰਤਾ ਧਰਤਾ ਸਾਡੇ ਆਰਸੀ ਸਾਹਿਬ।
ਇਹ ਆਰਸੀ ਸਾਹਿਬ ਨੇ ਅੱਜ ਰੀਜਨ ਦੀ ਸਟਾਫ ਮੀਟਿੰਗ ਦਾ ਹੁਲੀਆ ਬਦਲ ਕੇ ਨਵਾਂ ਹੀ ਰਿਕਾਰਡ ਬਣਾ ਦਿੱਤਾ। ਨਹੀਂ ਤਾਂ ਅੱਗੇ ਤਾਂ ਇਹ ਸਟਾਫ ਮੀਟਿੰਗ ਜਿਹੜੀ ਉਹ ਗੋਲ ਮੇਜ਼ ਕਾਨਫਰੰਸ ਦੇ ਵਾਂਗੂ ਹੀ ਕਰਦੇ ਰਹੇ ਨੇ। ਲਾਇਨ ਤਰਵਿੰਦਰ ਸਿੰਘ ਜੀ, ਉਹ ਮੰਚ ਦੀ ਸ਼ੋਭਾ ਵਧਾਉਣਗੇ। ਜ਼ੋਨ ਚੇਅਰਪਰਸਨ ਲਾਇਨ ਤਰਵਿੰਦਰ ਸਿੰਘ ਜੀ। Person lion Kamaljit Singh ji, lion Kamaljit Singh ji, zone chairperson Mukandpur. Suri ji, zone chairperson Nawanshahr active ਤੋਂ।
ਤੇ ਮੈਂ ਚਾਹਾਂਗਾ ਕਿ ਮੈਂ ਹਾਂ।
ਭਾਜੀ, ਮੋਹਰਿਓ ਮੋਹਰਿਓ।
ਚਲੋ ਜੀ।
ਇਹਨਾਂ ਤੋਂ ਬਾਅਦ।
ਸਾਂਝੀ ਕਰਨ। ਪ੍ਰੈਜ਼ੀਡੈਂਟ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਗਾਰਲੈਂਡਿੰਗ ਦੀ ਸੈਰੇਮਨੀ ਲਈ ਬਹੁਤ ਬਹੁਤ ਧੰਨਵਾਦ। ਪ੍ਰੋਸੀਡਿੰਗ ਨੂੰ ਅੱਗੇ ਵਧਾਉਂਦੇ ਹੋਏ ਮੈਂ ਬੇਨਤੀ ਕਰੂੰਗਾ ਲਾਇਨ ਰਜੇਸ਼ ਜੀ ਨੂੰ, ਉਹ ਇਨਵੋਕੇਸ਼ਨ ਦੇ ਲਈ ਅੱਗੇ ਆਉਣ। ਲਾਇਨ ਰਜੇਸ਼।
परमात्मा और सर्व जगत के पिता, हम सभी कामों में आपका अस्तित्व मानते हैं और आपके बच्चों की सेवा करना हमारा परम कर्तव्य है। आपसे हमें मिलजुल कर सोच विचार करने की प्रेरणा मिलती है। आप सदैव हमारे साथ रहें और हमारी सभाओं में सद्भावना पैदा करें। आप हमें दुनियावी चतुराई से ऊपर वह दिव्य दृष्टि प्रदान करें जिससे सच्चा ज्ञान मिलता है। हम सब आपसी मतभेद मिटाएं और आप हमें खुदगर्जी से निजात दिलाएं। हम हर हालत में शांत और मजबूत रहें और मानव की सेवा के ऊंचे लक्ष्य के लिए सुदृढ़ रहें। परमात्मा करे कि आने वाले दिनों में सब मानव जाति के लिए सद्भाव और सम्मान ही हमारी स्वतंत्रता, दिव्य ज्ञान और सब कौमों की संरक्षणता का आधार हो। आप ही की आज्ञा चलेगी, सब गुरुजनों और सिद्ध पुरुषों की भांति, जो अच्छी जिंदगी का रास्ता दिखाते हैं। हम प्रार्थी हैं कि हमारी प्रार्थना कबूल हो। धन्यवाद। National anthem. जन गण मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंग। विंध्य हिमाचल यमुना गंगा उच्छल जलधि तरंग।
तव शुभ नामे जागे, तव शुभ आशीष मांगे, गाए तव जय गाथा। जन गण मन अधिनायक जय हे भारत भाग्य विधाता। जय हे, जय हे, जय हे, जय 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 हे।
ਉਹਨਾਂ ਦੀ ਗਾਰਲੈਂਡਿੰਗ ਕਰਨ ਦੇ ਲਈ ਵੀ ਪ੍ਰੈਜ਼ੀਡੈਂਟ ਸਾਹਿਬ ਆਉਣ, ਉਹਨਾਂ ਨੂੰ ਗਾਰਲੈਂਡਿੰਗ ਕਰਕੇ ਸਟੇਜ ਉੱਤੇ ਬਿਠਾਇਆ ਜਾਵੇ। Please, guys, please, Governor Sahib request. Bhai, clapping ਤਾਂ ਕਰ ਦਿਓ ਇੱਕ ਵਾਰੀ, ਡਿਸਟ੍ਰਿਕਟ ਦੀ ਟੀਮ ਹੈ।
ਡਿਸਟ੍ਰਿਕਟ ਗਵਰਨਰ ਅਤੇ VDC first ਅਤੇ VDC second ਅਤੇ ਪਾਸਟ ਡਿਸਟ੍ਰਿਕਟ ਗਵਰਨਰ ਅਤੇ ਹੋਰ ਆਈਆਂ ਹੋਈਆਂ ਸ਼ਖਸੀਅਤਾਂ ਜੀ ਦੇ ਆਉਣ ਦਾ ਸਵਾਗਤ ਕਰਦਾ ਹਾਂ ਅਤੇ ਇਸ ਰੀਜਨ ਤੋਂ ਆਏ ਹੋਏ ਲਾਇਨ ਮੈਂਬਰਾਂ ਦਾ ਇਸ ਰੀਜਨ ਸਟਾਫ ਮੀਟਿੰਗ ਤੇ ਆਉਣ ਦਾ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਹੈ ਜੀ। ਧੰਨਵਾਦ।
Thank you RC Sahib. Region president ਸਾਹਿਬਾਨ ਆਣ ਕੇ ਆਪਣੇ ਕੀਤੇ ਹੋਏ ਪ੍ਰੋਜੈਕਟਸ ਨੂੰ
ਗਹਿਰਾਈਆਂ ਤੋਂ ਸਵਾਗਤ ਕਰਦਾ, ਸਪੈਸ਼ਲੀ ਵਧਾਈ ਦਿੰਦਾ ਰੀਜਨ ਚੇਅਰਮੈਨ ਸਾਹਿਬ ਨੂੰ ਕਿ ਉਹਨਾਂ ਨੇ ਬਹੁਤ ਹੀ ਵਧੀਆ ਆਰਗੇਨਾਈਜ਼ ਢੰਗ ਨਾਲ ਜਿਹੜੀ ਆਪਣੀ ਪਹਿਲੀ ਸਟਾਫ ਮੀਟਿੰਗ ਅੱਜ ਕਰ ਰਹੇ ਆ ਤੇ ਬਹੁਤ ਵਧੀਆ ਡੈਕੋਰਮ ਉਹਨਾਂ ਨੇ ਇੱਥੇ ਪੈਦਾ ਕੀਤਾ। ਇਸ ਗੱਲ ਲਈ ਇਹ ਵਧਾਈ ਦੇ ਪਾਤਰ ਹੈ। ਉਹ ਜਿੱਥੇ ਤੱਕ ਸਾਡੇ ਕਲੱਬ ਦੀ ਗੱਲ ਹੈ, ਥੋੜਾ ਸਮਾਂ ਹੋਇਆ, ਲਗਭਗ ਡੇਢ ਕੁ ਮਹੀਨਾ। ਮੈਂ ਰੀਜਨ ਚੇਅਰਮੈਨ ਸਾਹਿਬ, ਗਵਰਨਰ ਸਾਹਿਬ, ਇਹ ਦੱਸਣਾ ਚਾਹੁੰਦਾ ਵੀ ਅਸੀਂ ਇਹਨਾਂ ਡੇਢ ਮਹੀਨੇ ਦੇ ਵਿੱਚ ਤਿੰਨ ਸ਼ੂਗਰ ਕੈਂਪ ਲਗਾਏ ਆ। 15,100 ਰੁਪਈਆ ਗਊਸ਼ਾਲਾ ਨੂੰ ਦਿੱਤਾ ਗਿਆ, ਗਊਸ਼ਾਲਾ ਦੀ ਦੇਖ ਰੇਖ ਲਈ। ਤੇ ਅੱਜ ਕੱਲ੍ਹ ਅਲੋਪ ਹੋ ਰਹੀ ਜਾਤੀ ਜਿਹੜੀ ਦਰਖਤਾਂ ਦੀ, ਕਿੱਕਰ, ਉਹਦੇ ਜਿਹੜੇ ਬੂਟੇ ਆ, ਅਸੀਂ ਬੰਗਿਆਂ ਦੇ ਨਾਲ ਇੱਕ ਵੇਈਂ ਪੈਂਦੀ ਆ ਬਾਣੋ ਪਿੰਡ, ਉਹ ਵੇਈਂ ਦੇ ਨਾਲ ਨਾਲ ਲਗਾਏ ਆ, ਕਿਉਂਕਿ ਕਿੱਕਰ ਦਾ ਵੀ ਆਪਣੇ ਜੀਵਨ ਦੇ ਵਿੱਚ ਬਹੁਤ ਮਹੱਤਵ ਹੈ।
ਖੰਨਾ ਜੀ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਕਿ ਕਿਹਾ ਗਿਆ ਵੀ ਜੋ ਜੋ ਪ੍ਰੋਜੈਕਟ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਕੀਤੇ ਗਏ ਨੇ, ਉਹਨਾਂ ਨੂੰ ਦੱਸਣ ਵਾਸਤੇ ਮੈਂ ਮੰਚ ਤੇ ਆਇਆ। ਮੈਂ ਦੱਸਣਾ ਚਾਹੁੰਦਾ ਕਿ ਲਾਇਨ ਕਲੱਬ ਬੰਗਾ ਨਿਸ਼ਚੇ ਸਮਾਜ ਸੇਵਾ ਦੇ ਵਿੱਚ ਜੋ ਵੱਡੇ ਯੋਗਦਾਨ ਆਪਣੇ ਸੀਨੀਅਰ, ਜੋ ਕਿ ਪਿਛਲੇ ਸਾਲ ਡਿਸਟ੍ਰਿਕਟ ਗਵਰਨਰ ਸ਼੍ਰੀ ਰਿਸ਼ਪਾਲ ਸਿੰਘ ਬੱਚਾ ਜੀ ਵੀ ਜੀ, ਜੋ ਕਿ ਇਸ ਵੇਲੇ ਮਲਟੀਪਲ ਦੇ ਵਾਈਸ ਚੇਅਰਮੈਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਿਛਲੇ ਸਾਲ ਦੇ ਵਿੱਚ ਲਗਾਏ ਗਏ, ਜੋ ਕਿ 2024-25 ਦੇ ਵਿੱਚ ਉਹਨਾਂ ਦੇ ਵਿੱਚ ਵੱਡਾ ਯੋਗਦਾਨ ਸੀ ਔਰ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਰੇ ਪ੍ਰੋਜੈਕਟ ਲਗਾਏ ਗਏ। ਔਰ ਜਿੱਦਾਂ ਕਿ ਮੈਨੂੰ ਹੁਕਮ ਹੋਇਆ ਵੀ ਜੋ ਇਸ ਸਾਲ ਦੇ ਵਿੱਚ, ਜੋ ਕਿ 1 ਜੁਲਾਈ ਤੋਂ ਸਾਲ ਸ਼ੁਰੂ ਹੋਇਆ ਹੈ, ਉਹਦੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ ਜਾਵੇ। ਕੋਸ਼ਿਸ਼ ਕੀਤੀ ਗਈ ਹੈ ਸਾਡੇ ਕਲੱਬ ਵੱਲੋਂ ਜੋ ਵੀ ਵਧੀਆ ਤੋਂ ਵਧੀਆ ਕੰਮ ਕੀਤੇ ਜਾਣ ਤਾਂ ਕਿ 321 ਡੀ ਦਾ ਨਾਂ ਬਹੁਤ ਅੱਗੇ ਵਧੇ ਔਰ ਉਹਦੇ ਵਿੱਚ ਸਾਡੇ ਕਲੱਬ ਨੂੰ ਵੀ ਨਾਮ ਮਿਲੇ। ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇਸ ਸਾਲ ਦੇ ਵਿੱਚ ਬਲੱਡ ਸ਼ੂਗਰ ਚੈੱਕਅਪ ਦੇ ਕੈਂਪ ਲਗਾਏ ਨੇ, ਜਿਨ੍ਹਾਂ ਵਿੱਚ ਲਗਭਗ ਕੋਈ ਦੋ ਕੈਂਪਾਂ ਦੇ ਵਿੱਚ 125 ਦੇ ਸ਼ੂਗਰ ਚੈੱਕਅਪ ਕੀਤੇ ਗਏ ਨੇ ਔਰ ਇੱਕ ਰੀਸੈਂਟ ਕਲੱਬ ਸ਼ੂਗਰ ਚੈੱਕਅਪ ਦਾ ਅਸੀਂ ਪਰਸੋਂ ਲਗਾਇਆ ਹੈ, ਜਿਹੜਾ ਕਿ ਮੀਡੀਆ ਦੇ ਵਿੱਚ ਵੀ ਬਹੁਤ ਤਾਰੀਫ ਕੀਤੀ ਗਈ ਹੈ ਮੀਡੀਆ ਵੱਲੋਂ ਔਰ ਜੋ ਇਲਾਕੇ ਦੇ ਲੋਕ ਨੇ, ਸਾਡੇ ਬੰਗਾ ਇਲਾਕੇ ਦੇ ਲੋਕ ਨੇ, ਉਹਨਾਂ ਵੱਲੋਂ ਵੀ ਲਾਇਨ ਕਲੱਬ ਬੰਗਾ ਨਿਸ਼ਚੇ ਦੀ ਬਹੁਤ ਸ਼ਲਾਘਾ ਕੀਤੀ ਗਈ ਹੈ। ਔਰ ਸਾਡੇ ਮਲਟੀਪਲ ਦੇ ਚੇਅਰਮੈਨ ਸ਼੍ਰੀ ਰਿਸ਼ਪਾਲ ਸਿੰਘ ਜੀ ਬੱਚਾ ਜੀ ਵੀ ਜੀ ਉਸ ਵੇਲੇ ਪਹੁੰਚੇ ਨੇ ਔਰ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਮੌਕੇ ਤੇ ਪਹੁੰਚ ਕੇ ਇਹਨਾਂ ਨੇ ਸਾਡੇ ਕਲੱਬ ਨੂੰ ਬਹੁਤ ਹੀ ਮੋਟੀਵੇਟ ਕੀਤਾ ਔਰ ਬਹੁਤ ਹੀ ਤਾਰੀਫ ਕੀਤੀ ਔਰ ਸਾਨੂੰ ਅੱਗੋਂ ਕੰਮ ਕਰਨ ਲਈ ਇਹਨਾਂ ਨੇ ਮਾਰਗਦਰਸ਼ਨ ਵੀ ਕੀਤਾ।
ਉਹ 'ਚੋਂ ਸਾਡਾ 3000 ਬੂਟਾ ਜਿਹੜਾ ਨਹਿਰ ਟੁੱਟਣ ਦੇ ਨਾਲ ਖਰਾਬ ਹੋ ਗਿਆ। 7, ਸੌਰੀ, 5000 ਦਾ ਜਿਹੜਾ ਗਰਾਊਂਡ ਦੇ ਸਾਈਡ ਦੇ ਉੱਤੇ ਲਗਾਇਆ ਗਿਆ ਸੀ, ਉਹ ਸਾਡਾ ਬਰਕਰਾਰ। ਬੇਸ਼ੱਕ ਸਾਨੂੰ ਡਿਸਟ੍ਰਿਕਟ ਦੇ ਵਿੱਚ ਗਵਰਨਰ ਸਾਹਿਬ ਨੇ ਐਨਵਾਇਰਮੈਂਟ ਦੇ ਉੱਤੇ ਨਹੀਂ ਕੁਝ ਲੈ ਕੇ ਗਏ, ਪਰ ਸਾਡਾ ਇਹਨਾਂ ਨੂੰ ਅਪਰੋਚ ਕੀਤੀ ਸੀ ਕਿ 8000 ਬੂਟਾ ਲਾਇਆ, ਦੱਸਿਆ ਵੀ ਸੀ ਸਾਡਾ ਇੰਨਾ ਖਰਾਬ ਹੋ ਗਿਆ, ਇੰਨਾ ਖੜਾ, ਤੁਹਾਨੂੰ ਦੇਖ ਸਕਦੇ ਹੋ। ਉਹ ਸਾਡੀ ਗਰਾਊਂਡ ਦੇ ਵਿੱਚ ਅੱਜ ਵੀ ਉਹ ਇੱਕ ਸਾਈਡ ਦੇ ਉੱਤੇ ਕੋਈ ਗਵਰਨਮੈਂਟ ਦਾ ਪ੍ਰੋਜੈਕਟ ਹੈ, ਉਹਦੇ ਅਧੀਨ ਸਾਡਾ ਉਹ ਹੋਇਆ। ਇਸ ਸਾਲ ਅਸੀਂ ਉਹਨੂੰ ਜ਼ਿਆਦਾ ਨਹੀਂ ਕੁਝ ਵੀ ਬੂਟੇ ਹੋਰ ਲਗਾ ਸਕੇ, ਕੋਈ ਸਾਨੂੰ ਜਗ੍ਹਾ ਇੱਦਾਂ ਦੀ ਘੱਟ ਮਿਲਦੀ ਜਿੱਥੇ ਬੂਟੇ ਬਚ ਜਾਣ। ਅਸੀਂ ਉਹਨਾਂ ਨੂੰ ਦਵਾਈ ਹੈ ਕਿ ਜੋ ਵੀ ਉਹਦੀ ਇਨਸੈਕਟੀਸਾਈਡ, ਕਲੋਰੋ ਵਗੈਰਾ, ਜੋ ਵੀ ਉਹਦੀ ਸੇਕ ਵਗੈਰਾ ਦਾ ਹੁੰਦਾ, ਕਿਉਂਕਿ ਇੰਨੇ 5000 ਬੂਟੇ ਨੂੰ ਦਵਾਈ ਪਾਉਣੀ ਵੀ ਸੌਖੀ ਨਹੀਂ, ਉਹ ਵੀ ਉਹਨੂੰ ਰੇਖ ਵੇਖ ਕਰਨੀ ਉਹਦਾ ਬਹੁਤ ਔਖਾ ਕੰਮ ਹੋ ਜਾਂਦਾ। ਸੋ ਅਸੀਂ ਹਾਲ ਦੀ ਘੜੀ ਤੱਕ ਤਾਂ ਇੰਨਾ ਹੀ ਕੀਤਾ ਜੀ। ਬਾਕੀ ਸਾਡਾ ਬਲੱਡ ਕੈਂਪ ਤੇ ਆਈ ਚੈੱਕਅਪ ਕੈਂਪ ਉਹ ਰੀਸੈਂਟਲੀ ਅੰਡਰ ਪਾਈਪਲਾਈਨ ਹੈ। ਹੁਣ ਦੇਖੋ ਪਾਈਪਲਾਈਨ ਤੋਂ ਕਦੋਂ ਬਾਹਰ ਆਉਂਦਾ, ਉਹ ਤੁਹਾਨੂੰ ਅੱਗੇ ਦੱਸ। ਤਾਂ ਪਲੀਜ਼ ਮੋਸਟ welcome. ਸ਼ਾਇਦ ਨਹੀਂ ਹੈ। ਇਹਨਾਂ ਦਾ ਮੈਂ ਬੇਨਤੀ ਕਰਾਂਗਾ, ਲਾਇਨਸ ਕਲੱਬ ਬੰਗਾ ਸਿਟੀ ਸਮਾਈਲ,
ਬਹੁਤ ਹੀ ਸਤਿਕਾਰਯੋਗ ਮਾਣਯੋਗ ਬੀਐਮ ਗੋਇਲ ਸਾਹਿਬ, ਮੇਰੇ ਬਹੁਤ ਹੀ ਸਤਿਕਾਰ ਦੇ ਮੇਰੇ ਪਾਸਟ ਗਵਰਨਰ ਬੱਚਾ ਜੀ ਸਾਹਿਬ ਤੇ ਹੋਰ ਦਰਜਾ ਬਦਰਜਾ ਸ਼ਖਸੀਅਤਾਂ, ਮੇਰੇ ਸਾਹਮਣੇ ਜ਼ੋਨ ਰੀਜਨਲ ਚੇਅਰਮੈਨ ਨੇ, ਜਿਹੜੇ ਜਿੰਨੇ ਵੀ ਕਲੱਬ ਨੇ ਸਾਡੇ ਖੰਨਾ ਸਾਹਿਬ ਦੇ, ਉਹ ਸਾਰੇ ਆਏ ਨੇ। ਤੇ ਸਾਰਿਆਂ ਦਾ ਮੈਂ ਸਟੇਜ ਤੇ ਬੈਠੇ ਸਾਥੀਆਂ ਦਾ ਤੇ ਆਪਣੇ ਕਲੱਬ ਲੀਡਰਸ ਦਾ ਬਹੁਤ ਬਹੁਤ welcome ਕਰਦਾ ਇੱਥੇ ਪਹੁੰਚਣ ਤੇ। ਤੇ ਧੰਨਵਾਦ ਵੀ ਹੈ ਤੁਹਾਡਾ ਖੰਨਾ ਸਾਹਿਬ, ਤੁਸੀਂ ਸਾਰਿਆਂ ਨੂੰ ਇਕੱਠੇ ਕੀਤਾ। ਮੇਰਾ ਨਾਮ ਹੈ ਰਾਮਜੀਤ ਸਿੰਘ। ਮੈਂ ਲਾਇਨਸ ਕਲੱਬ ਬੰਗਾ ਸਿਟੀ ਸਮਾਈਲ ਦਾ ਇਸ ਸਾਲ ਦਾ ਪ੍ਰਧਾਨ ਚੁਣਿਆ ਗਿਆ ਜੀ। ਮੇਰਾ ਕਲੱਬ ਜਿੱਦਾਂ ਮੈਂ ਤਾਂ ਆਏ ਨੂੰ ਹਜੇ ਥੋੜ੍ਹਾ ਚਿਰ ਹੋਇਆ ਇਸ ਕਲੱਬ ਦੇ ਵਿੱਚ, 10 ਸਾਲ, 12 ਸਾਲ, 12 ਸਾਲ ਤੋਂ ਮੈਂ ਇਸ ਕਲੱਬ ਦੇ ਵਿੱਚ। ਪਰ ਜੋ ਮੈਨੂੰ ਸੁਣਨ ਨੂੰ ਮਿਲਿਆ ਕਿ ਮੇਰਾ ਬੰਗਾ ਸਿਟੀ ਸਮਾਈਲ ਕਲੱਬ, ਇਹ ਬੰਗਿਆਂ ਦਾ ਬਹੁਤ ਪੁਰਾਣਾ ਕਲੱਬ ਹੈ ਔਰ ਬੜੇ ਕਲੱਬ ਜਿੱਦਾਂ ਇਹਦੇ ਵਿੱਚੋਂ ਹੀ ਨਿਕਲ ਕੇ ਕਾਫੀ ਹੋਰ ਕਲੱਬ ਵੀ ਬਣੇ ਆ। ਇਹ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਜਨਮਦਾਤਾ ਹੀ ਆ ਜਿੱਦਾਂ ਬੰਗਿਆਂ ਦੇ ਵਿੱਚ ਬੰਗਾ ਸਿਟੀ ਸਮਾਈਲ ਕੰਮ ਵੀ ਕਰੋ, ਮੇਰਾ ਕਲੱਬ ਵਧੀਆ ਕਰਦਾ, ਸਾਰੇ ਵਧੀਆ ਕਰਦੇ ਆ, ਉਹ ਲੱਗਦਾ ਹੀ ਲੱਗਦਾ ਜੀ। ਸਾਡੇ ਸਵਰਗੀ ਨਈਅਰ ਸਾਹਿਬ ਦੀ ਯਾਦ ਵਿੱਚ ਅਸੀਂ ਲਾਉਂਦੇ ਆ। ਉਹ ਸਾਡੇ ਮਤਲਬ ਕਲੱਬ ਦੇ ਮਤਲਬ ਜਦੋਂ ਮੋਹਰੀ ਸੀਗੇ ਪਹਿਲਾਂ ਸਭ ਤੋਂ, ਉਹਨਾਂ ਦੀ ਯਾਦ ਵਿੱਚ ਲਾਉਂਦੇ ਆ। ਉਹਨਾਂ ਦਾ ਬੇਟਾ ਸੁਰਿੰਦਰ ਪ੍ਰਕਾਸ਼ ਨਈਅਰ ਜੀ ਸਾਡੇ ਕਲੱਬ ਦੇ ਮੈਂਬਰ ਨੇ। ਤੇ ਅਸੀਂ ਹਰੇਕ ਪਹਿਲੀ ਤਰੀਕ ਨੂੰ ਪੱਕਾ ਹੀ ਆ ਸਾਡਾ, ਉਹਦੇ ਵਿੱਚ 200 ਹੋ ਜਾਵੇ, 250 ਹੋ ਜਾਵੇ। ਉਸ ਤੋਂ ਬਾਅਦ ਅਸੀਂ ਪਲਾਂਟੇਸ਼ਨ ਤੇ ਕੰਮ ਕੀਤਾ ਜੀ ਇਸ ਸਾਲ ਦੇ ਵਿੱਚ। ਜਿਉਂ ਪਿੰਡ ਦੇ ਵਿੱਚ ਭੂੰਡਪਾਲ ਡੇਰਿਆਂ ਦੀ ਜਗ੍ਹਾ ਆ, ਉੱਥੇ ਛਾਂ ਦੀ ਕੁਛ ਕਮੀ ਸੀਗੀ, ਅਸੀਂ ਉੱਥੇ ਵੀ ਪਲਾਂਟੇਸ਼ਨ ਕੀਤੀ ਆ। ਤੇ ਉਸ ਤੋਂ ਬਾਅਦ ਅਸੀਂ ਇੱਕ ਹੋਰ ਪਲਾਂਟੇਸ਼ਨ ਦਾ ਪ੍ਰੋਜੈਕਟ ਕੀਤਾ ਹੈਗਾ। ਸ਼ਮਸ਼ਾਨ ਘਾਟ ਦੀਆਂ ਜਗ੍ਹਾ ਵੀ ਖੁੱਲ੍ਹੀਆਂ ਨੇ ਤੇ ਇਸ ਪ੍ਰੋਜੈਕਟ ਦੇ ਵਿੱਚ ਸਾਨੂੰ ਗਾਈਡ ਸਾਡੇ ਆਰਸੀ ਸਾਹਿਬ ਨੇ ਵੀ ਕੀਤਾ ਸੀਗਾ, ਇਹਨਾਂ ਦਾ ਵੀ ਧੰਨਵਾਦ ਹੈ।
ਜੀ, dashing personality of the district, Lion BM Goyal ji, VDG 1 GS Bhatia ji, VDG 2 Khosla Sahib, past district governor ਬੱਚਾ ਜੀਵੀ ਜੀ ਅਤੇ ਗੁਰੂ ਜੇਬੀ ਸਿੰਘ ਚੌਧਰੀ ਜੀ, ਸਾਰੀਆਂ respectable personalities of the district ਤੇ ਲਾਇਨ ਮੈਂਬਰ ਸਾਹਿਬਾਨ, ਮੈਂ ਲਾਇਨਸ ਕਲੱਬ ਮੁਕੰਦਪੁਰ ਤੋਂ, ਸਾਡਾ ਜਿਹੜਾ ਕਲੱਬ ਹੈ ਇਹ 94 ਦਾ ਕੰਮ ਕਰ ਰਿਹਾ ਜੀ, ਬਹੁਤ ਪੁਰਾਣਾ ਕਲੱਬ ਹੈ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਐਜ਼ ਸੈਕਟਰੀ, ਪਰਮਾਨੈਂਟ ਸੈਕਟਰੀ ਹਾਂ, ਕਿਉਂਕਿ ਨਹੀਂ ਸੈਕਟਰੀ ਕੋ ਬਣਨਾ ਚਾਹੁੰਦਾ, ਕੰਮ ਜ਼ਿਆਦਾ ਹੁੰਦਾ। ਔਰ ਜਿਹੜੇ ਸਾਡੇ ਪ੍ਰੋਜੈਕਟ ਆ, ਉਹ ਅਸੀਂ ਵਧੀਆ ਪ੍ਰੋਜੈਕਟ ਕਰੀਦੇ ਆ, ਉਹ ਕਰੀਦੇ ਆ ਕਿ ਜਿਹਦੇ ਨਾਲ ਕਿਸੇ ਨੂੰ ਫਾਇਦਾ ਹੋਵੇ। ਕਾਗਜ਼ੀ ਨਹੀਂ ਕਿ ਅਸੀਂ ਆਹ ਕਰ ਦਿੱਤਾ, ਆਹ ਕੀਤਾ, ਹੁੰਦਾ ਕੁਛ ਨਹੀਂ। ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ।
ਸਾਡੇ ਜਿਹੜੇ ਪਰਮਾਨੈਂਟ ਪ੍ਰੋਜੈਕਟਸ ਹੈਗੇ ਆ ਟਰੀ ਪਲਾਂਟੇਸ਼ਨ ਦੇ, ਦੋ ਪ੍ਰੋਜੈਕਟ ਅਸੀਂ ਕਰ ਚੁੱਕੇ ਆ ਜੀ। ਇੱਕ ਤਾਂ ਜਿਹੜਾ ਫਸਟ ਨਾਈਨ ਡਿਸਟ੍ਰਿਕਟ ਡੇ ਦੇ ਉੱਪਰ ਕੀਤਾ ਜੀ, ਇੱਕ ਉਸ ਤੋਂ ਅਗਲੇ ਦਿਨ ਕੀਤਾ ਜੀ। ਇੱਕ ਅਸੀਂ ਪ੍ਰੋਜੈਕਟ ਕਰ ਚੁੱਕੇ ਹਾਂ ਫੂਡ ਫਾਰ ਹੰਗਰ। ਬਿਰਧ ਆਸ਼ਰਮ ਅਸੀਂ ਸਾਡੇ ਪ੍ਰਧਾਨ ਲਾਇਨ ਰਜੀਵ ਸ਼ਰਮਾ ਜੀ, ਉਹਨਾਂ ਦੇ ਫਾਦਰ ਸਾਹਿਬ ਦੀ 12 ਤਰੀਕ ਦੀ ਬਰਸੀ ਹੁੰਦੀ ਹੈ। ਅਸੀਂ ਡਿਸਟ੍ਰਿਕਟ ਚੇਅਰਪਰਸਨ ਨੂੰ ਵੀ ਉੱਥੇ ਸੱਦਿਆ ਸੀਗਾ, ਪਰ ਉਹਨਾਂ ਦੀ ਕਿਸੇ ਦੀ ਡੈਥ ਹੋਣ ਕਰਕੇ ਨਹੀਂ ਆ ਸਕੇ। ਕਹਿਣ ਦਾ ਮਤਲਬ ਕਿ ਹੁਣ ਜਿਹੜੇ ਪ੍ਰੋਜੈਕਟ ਕੀਤੇ ਆ, ਚੌਥਾ ਪ੍ਰੋਜੈਕਟ ਜਿਹੜਾ ਅਸੀਂ 15 ਅਗਸਤ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਟਾੜਾ ਵਿਖੇ ਕੀਤਾ ਹੈਗਾ ਤੇ ਉਸ ਪ੍ਰੋਜੈਕਟ ਦੇ ਵਿੱਚ ਅਸੀਂ ਸਾਰੇ ਪ੍ਰਾਇਮਰੀ ਔਰ ਸੀਨੀਅਰ ਸੈਕੰਡਰੀ ਸਕੂਲ ਦੋਨਾਂ ਸਕੂਲਾਂ ਦੇ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਹੈ, ਸਵੀਟਸ ਪਲੱਸ ਸਟੇਸ਼ਨਰੀ। ਜਿਹੜਾ ਫੂਡ ਫਾਰ ਹੰਗਰ the project ਸੀ, ਉਹਦੇ ਵਿੱਚ ਸਾਡੇ ਰਿਸਪੈਕਟੇਬਲ ਰੀਜਨ ਚੇਅਰਪਰਸਨ ਸਾਹਿਬ ਲਾਇਨ ਭੂਸ਼ਣ ਜੀ, ਕੁਲਦੀਪ ਭੂਸ਼ਣ ਜੀ, ਇਹ ਵਿਸ਼ੇਸ਼ ਤੌਰ ਤੇ ਸਾਡੇ ਚੀਫ ਗੈਸਟ ਸੀਗੇ। ਇਹਨਾਂ ਦੇ ਨਾਲ ਤਰਲੋਚਨ ਸਿੰਘ ਬਿਰਦੀ ਜੀ ਇਹ ਆਏ ਸੀ। ਤੇ ਅਗਲਾ ਜਿਹੜਾ ਪ੍ਰੋਜੈਕਟ ਅਸੀਂ 5 ਸਤੰਬਰ ਦਾ ਕਰਨ ਜਾ ਰਹੇ ਹਾਂ, ਕਿਉਂਕਿ ਡਿਸਟ੍ਰਿਕਟ ਦਾ ਸਾਡਾ ਟੀਚਰ ਡੇ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੁੰਦਾ। ਪਿਛਲੀ ਵਾਰੀ 78 ਟੀਚਰ ਅਸੀਂ ਆਨਰ ਕੀਤੇ ਜੀ ਚਾਰ ਡਿਸਟ੍ਰਿਕਟ ਦੇ ਵਿੱਚ। ਪਰ ਇੱਥੇ ਮੈਨੂੰ ਕਹਿਣ ਦਾ ਦੁੱਖ ਹੁੰਦਾ ਕਿ ਸਾਡੇ ਗਵਰਨਰ ਸਾਹਿਬ ਨੇ ਸਾਨੂੰ ਕਿਤੇ ਰਿਕੋਗਨਾਈਜ਼ ਨਹੀਂ ਕੀਤਾ ਡਿਸਟ੍ਰਿਕਟ ਦੇ ਵਿੱਚ, ਕਦੇ ਨਾਂ ਹੀ ਨਹੀਂ ਲਿਆ। ਔਰ ਅਗਲੀ ਗੱਲ ਦੇਖੋ, ਅਸੀਂ ਕਲੱਬਾਂ ਦੇ ਕੰਮ ਕਰਦੇ ਹਾਂ, ਅਸੀਂ ਮਾਨਵਤਾ ਦੇ ਕੰਮ ਕਰਦੇ ਹਾਂ, ਅਸੀਂ ਕਿਸੇ ਪੋਸਟ ਲਈ ਕੰਮ ਨਹੀਂ ਕਰਦੇ। ਕੋਈ ਸਾਨੂੰ ਪੋਸਟ ਦੇਵੇ, ਨਹੀਂ ਦੇਵੇ, ਐਤਕੀ ਵੀ ਨਹੀਂ ਸਾਨੂੰ ਪਤਾ ਵੀ ਸਾਡੇ ਕਲੱਬ ਨੇ ਕੋਈ ਪੋਸਟ ਦਿੱਤੀ ਜਾਂ ਨਹੀਂ ਦਿੱਤੀ। ਮੈਂ ਇੱਕ ਗੱਲ ਰਿਸਪੈਕਟੇਬਲ ਗੈਸਟ ਨੂੰ ਜ਼ਰੂਰ ਕਹੂੰਗਾ, ਆਉਣੇ ਵਾਲੇ ਗਵਰਨਰ ਨੂੰ ਵੀ ਕਹੂੰਗਾ, ਲੇਕਿਨ ਇਹ ਪੋਸਟਾਂ ਵਗੈਰਾ ਦੀ ਤਾਣੀ ਵੰਡ ਨਾ ਕਰਿਆ ਕਰੋ। ਇਹ ਕੋਈ ਪੈਨਸ਼ਨੇਬਲ ਪੋਸਟ ਨਹੀਂ ਹੈਗੀਆਂ, ਇਹ ਐਜ਼ ਆਨਰ ਹੁੰਦੀਆਂ ਜਿਹਦੇ ਨਾਲ ਹਰੇਕ ਵਾਧਾ ਔਰ ਕਲੱਬ ਅੱਗੇ ਹੋ ਕੇ ਕੰਮ ਕਰਦੀ ਹੈ। ਜੇਕਰ ਤੁਸੀਂ ਸੀਨੀਅਰ ਕਲੱਬਾਂ ਨੂੰ ਇਸੇ ਤਰ੍ਹਾਂ ਸਾਈਡ ਲਾਈਨ ਕਰੀ ਜਾਓਗੇ ਸਰ, ਇਹ ਕੋਈ ਬਹੁਤਾ ਵਧੀਆ ਕੰਮ ਨਹੀਂ, ਇਹ ਲਾਈਨ ਨਹੀਂ ਹੁੰਦੀ।
ਰੀਜਨ ਸਟਾਫ ਮੀਟਿੰਗ ਦੇ ਪ੍ਰੀਜ਼ਾਈਡਿੰਗ ਆਫੀਸਰ ਲਾਇਨ ਖੰਨਾ ਜੀ, ਮੇਰੇ ਬਹੁਤ ਹੀ ਪਰਮ ਮਿੱਤਰ ਚੇਅਰਮੈਨ ਵਿਰਦੀ ਸਾਹਿਬ ਗਗਨਦੀਪ ਸਿੰਘ ਜੀ ਔਰ ਇਸ ਰੀਜਨ ਦੀਆਂ ਸਾਰੀਆਂ ਕਲੱਬਾਂ ਦੇ ਪ੍ਰੈਜ਼ੀਡੈਂਟ, ਸੈਕਟਰੀ, ਟ੍ਰੈਜ਼ਰਰ, PRO ਔਰ ਮੈਂਬਰਸ। ਚੰਦ ਲਾਈਨਾਂ ਮੈਂ ਕਹਾਂਗਾ ਖੰਨਾ ਜੀ ਤੁਹਾਡੇ ਲਈ ਔਰ ਵਿਰਦੀ ਸਾਹਿਬ ਲਈ ਔਰ ਗਗਨਦੀਪ ਲਈ ਕਿ ਤੇਰੀ ਇਨ ਖਿਦਮਾਤ ਕੇ ਬਦਲੇ ਅੱਜ ਜੋ ਕੁਝ ਕੀਤਾ।
ਮੈਂ ਅੱਜ ਤੱਕ ਜਿੰਨੀਆਂ ਵੀ region staff meeting, zone staff meeting ਦੇਖੀਆਂ, ਉਹ ਮੈਂ ਦੇਖੀਆਂ ਕਿ ਸ਼ਾਮ ਨੂੰ 4 ਵਜੇ, 5 ਵਜੇ ਚਾਹ ਤੇ ਹੋ ਜਾਂਦੀਆਂ ਸੀ ਜਾਂ ਛੋਟੇ ਮੋਟੇ ਹੋਟਲ ਤੇ ਹੋ ਜਾਂਦੀਆਂ ਸੀ। ਤੇ ਜਿਸ ਵੇਲੇ ਮੈਨੂੰ ਰਜੀਵ ਖੋਸਲਾ ਜੀ ਨੇ ਇੱਥੇ ਰੋਕਿਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।